ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਤੁਹਾਡਾ ਰਾਇਲ ਕਲੈਕਸ਼ਨ ਤੇ ਸਵਾਗਤ ਕਰਦੀ ਹਾਂ। ਸਾਰੇ ਜਾਣੇ ਪਲੀਜ਼ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜੇਕਰ ਮੇਰਾ ਕੰਮ ਤੁਹਾਨੂੰ ਵਧੀਆ ਲੱਗਦਾ ਤੇ ਲਾਈਕ ਸ਼ੇਅਰ ਜ਼ਰੂਰ ਕਰੋ, ਹਨਾ। ਸੋ ਅੱਜ ਵਾਲੀ ਜਿਹੜੀ ਵੀਡੀਓ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਫੁਲਕਾਰੀ ਦੇ ਟਾਂਕਿਆਂ ਦੀ। ਸੋ ਮੈਂ ਤੁਹਾਨੂੰ ਫੁਲਕਾਰੀ ਦੇ ਟਾਂਕੇ ਪਾ ਕੇ ਦੱਸਦੀ ਹਾਂ ਕਿ ਕਿਹੜੇ ਕਿਹੜੇ ਟਾਂਕੇ ਨੇ, ਕਿੱਥੇ ਕਿੱਥੇ ਯੂਜ਼ ਕੀਤੇ ਜਾਂਦੇ ਆ, ਕੀ ਉਹਨਾਂ ਦਾ ਨਾਮ ਆ। ਸੋ ਆਪਾਂ ਬਹੁਤਾ ਟਾਈਮ ਖਰਾਬ ਨਹੀਂ ਕਰਦੇ, ਚਲੋ ਜੀ ਵੇਖਦੇ ਹਾਂ ਵੀਡੀਓ। ਹਾਂਜੀ, ਅੱਜ ਆਪਾਂ ਗੱਲ ਕਰ ਰਹੇ ਹਾਂ ਫੁਲਕਾਰੀ ਦੇ ਵਿੱਚ ਪਾਏ ਜਾਣ ਵਾਲੇ ਟਾਂਕਿਆਂ ਬਾਰੇ। ਸਭ ਤੋਂ ਪਹਿਲਾਂ ਜਿਹੜਾ ਟਾਂਕਾ ਆਪਾਂ ਜ਼ਿਆਦਾਤਰ ਯੂਜ਼ ਕਰਦੇ ਹਾਂ, ਜਿਵੇਂ ਡੱਬੀ ਬਣਾਈ ਹੈ, ਮੈਂ ਡੱਬੀ ਭਰ ਕੇ ਦਿਖਾ ਰਹੀ ਹਾਂ, ਤਾਂ ਇਹਨੂੰ ਡਾਰਨਿੰਗ ਸਟਿਚ ਵੀ ਕਿਹਾ ਜਾਂਦਾ ਹੈਗਾ, ਜਿਹਨੂੰ ਆਪਾਂ punjabi ਦੇ ਵਿੱਚ ਰਫੂ ਟਾਂਕਾ ਕਹਿ ਸਕਦੇ ਹਾਂ, ਹਨਾ। ਇਹ ਇਸ ਤਰੀਕੇ ਨਾਲ ਭਰਿਆ ਜਾਂਦਾ, ਇਹ ਉੱਪਰ ਉੱਪਰ ਭਰਿਆ ਜਾਂਦਾ, ਨੀਚੇ ਨਹੀਂ ਭਰਿਆ ਜਾਂਦਾ। ਤਾਂ ਅਸੀਂ ਫੁਲਕਾਰੀ ਦੀਆਂ ਜਿੰਨੀਆਂ ਵੀ ਪੱਤੀਆਂ ਭਰਦੇ ਹਾਂ ਜਾਂ ਜਿੰਨੇ ਵੀ ਫੁੱਲ ਫਿਲਿੰਗ ਕਰਦੇ ਹਾਂ, ਤਾਂ ਅਸੀਂ ਇਸੇ ਟਾਂਕੇ ਨੂੰ ਯੂਜ਼ ਕਰਦੇ ਹੋਏ ਕਰਦੇ ਹਾਂ, ਹਨਾ। ਜਿੰਨੇ ਵੀ ਫਲਾਵਰ ਪਾਉਣੇ ਆ ਤਾਂ ਅਸੀਂ ਰਫੂ ਸਟਿਚ ਯੂਜ਼ ਕਰਦੇ ਹਾਂ, ਕਿਉਂਕਿ ਇਹ ਬਿਲਕੁਲ ਕੱਪੜੇ ਦੇ ਉੱਪਰ ਉੱਪਰ ਰਹਿੰਦਾਗਾ। ਤਾਂ ਕਾਫੀ ਸਾਰੀਆਂ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਸੀ ਕਿ ਦੀਦੀ ਜਿਹੜਾ ਤੁਸੀਂ ਕੰਮ ਕਰਦੇ ਹੋ ਵਾਈਟ ਕੱਪੜੇ ਤੇ ਕਰਿਆ ਕਰੋ, ਡਾਰਕ ਕਲਰ ਲਿਆ ਕਰੋ। ਤਾਂ ਹੁਣ ਆਪਾਂ ਜੀ ਵਾਈਟ ਕੱਪੜਾ ਲਾ ਲਿਆ ਸਿਰਫ ਇਸੇ ਪਰਪਸ ਦੇ ਲਈ। ਤੇ ਤੁਸੀਂ ਮੇਰੀਆਂ ਵੀਡੀਓਜ਼ ਨੂੰ ਬਹੁਤ ਸੋਹਣਾ ਪਿਆਰ ਦੇ ਰਹੇ ਹੋ, ਬਹੁਤ ਸੋਹਣਾ ਰਿਸਪੌਂਸ ਦੇ ਰਹੇ ਹੋ, ਉਹਨਾਂ ਦੇ ਲਈ ਸਾਰਿਆਂ ਦਾ thank you. ਜਿਨ੍ਹਾਂ ਨੇ ਹਜੇ ਤੱਕ ਮੇਰੀਆਂ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰੋ ਤੇ ਜਿੰਨੇ ਵੀਡੀਓ ਦੇਖਦੇ ਆ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਨਾ ਵੀ ਤੁਸੀਂ ਸ਼ੇਅਰਿੰਗ ਵੀ ਕਰ ਰਹੇ ਹੋ, ਬਹੁਤ ਸਾਰੇ ਸਬਸਕ੍ਰਾਈਬਰ ਨਵੇਂ ਆਏ ਆ, ਤਾਂ ਉਹਨਾਂ ਸਾਰਿਆਂ ਦਾ ਧੰਨਵਾਦ। ਤਾਂ ਇਹ ਵਾਲਾ ਮੇਨ ਟਾਂਕਾ ਜੀ ਫੁਲਕਾਰੀ ਦੇ ਵਿੱਚ ਵਰਤੇ ਜਾਣ ਵਾਲਾ, ਜਿਹਨੂੰ ਅਸੀਂ ਰਫੂ ਟਾਂਕਾ ਕਹਿ ਦਿੰਨੇ ਆ। ਇਹ ਮਤਲਬ ਕਿ ਕਿਤੇ ਆਪਾਂ ਕਿਸੇ ਚੀਜ਼ ਨੂੰ ਰਫੂ ਕਰਨਾ ਹੁੰਦਾ, ਉਹਦੇ ਲਈ ਵੀ ਅਸੀਂ ਯੂਜ਼ ਕਰਦੇ ਆ, ਹਨਾ। ਤਾਂ ਇਹਨੂੰ ਰਫੂ ਟਾਂਕਾ ਕਿਹਾ ਜਾਂਦਾ। ਅੱਜ ਜੋਰਾਵਰ ਵੀ ਭੁਚਾਲ ਪਾ ਰਿਹਾ, ਵੀਡੀਓ ਨਹੀਂ ਬਣਾਉਣ ਦਿੰਦਾ। ਬੇਟੇ ਜਮਾ ਇਹਦੇ ਉੱਤੇ ਫੋਕਸ ਰੱਖੀਂ, ਇਹਦੇ ਉੱਤੇ, ਇੱਧਰ ਉੱਧਰ ਹੱਥ ਨਹੀਂ ਹੱਲਣਾ ਚਾਹੀਦਾ। ਜੋਰਾਵਰ ਦੇਖ ਕੇ ਆਓ ਬਾਹਰ, ਦਾਦੀ ਆ ਗਈ ਪੁੱਤ, ਦੇਖ ਕੇ ਆਈ, ਦਾਦੀ ਮੰਮਾ ਆ ਗਏ, ਬੋਲ ਮਾਰ ਕੇ ਆਓ। ਹਾਂ ਬਾ ਅਮਰੀਨ ਛੱਡ ਦੇ ਬੇਟੇ। ਲਓ ਜੀ, ਇਹ ਸਭ ਤੋਂ ਜ਼ਿਆਦਾ ਯੂਜ਼ ਕੀਤਾ ਜਾਂਦਾ ਹੈ। ਇਹਨੂੰ ਡਾਰਨਿੰਗ ਸਟਿਚ ਵੀ ਕਿਹਾ ਜਾਂਦਾ ਤੇ ਇਹਨੂੰ ਰਫੂ ਸਟਿਚ ਵੀ ਕਹਿੰਦੇ ਨੇ। ਪੱਤੀਆਂ ਬਣਾਉਣ ਦੇ ਲਈ, ਫਲਾਵਰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਜਿਹੜਾ ਟਾਂਕਾ ਵਰਤਿਆ ਜਾਂਦਾ ਉਹ ਇਹ ਟਾਂਕਾ। ਉਹ ਲੰਮੀ ਬਣੂਗੀ, ਹੁਣ ਆਈਂ ਰੱਖਣਾ। ਹਾਂਜੀ, ਉਸ ਤੋਂ ਬਾਅਦ ਨੰਬਰ 2 ਤੇ ਜਿਹੜਾ ਅਸੀਂ ਟਾਂਕਾ ਯੂਜ਼ ਕਰਦੇ ਹਾਂ, ਰਨਿੰਗ ਸਟਿਚ ਵੀ ਅਸੀਂ ਯੂਜ਼ ਕਰਦੇ ਹਾਂ, ਜਿਵੇਂ ਲਾਈਨਾਂ ਲਾਉਣ ਦੇ ਲਈ ਯੂਜ਼ ਕਰਦੇ ਹਾਂ। ਤਾਂ ਰਨਿੰਗ ਸਟਿਚ ਨੂੰ ਅਸੀਂ punjabi ਦੇ ਵਿੱਚ ਚੱਕ ਦੱਬ ਵੀ ਕਹਿ ਦਿੰਦੇ ਹਾਂ। ਤਾਂ ਮੈਂ ਇੱਕ ਛੋਟੀ ਜਿਹੀ ਲਾਈਨ ਲਗਾ ਰਹੀ ਹਾਂ। ਅੱਜ ਦੀ ਜਿਹੜੀ ਮੇਨ ਵੀਡੀਓ ਆਪਾਂ ਸਿਰਫ ਟਾਂਕਿਆਂ ਬਾਰੇ ਗੱਲ ਕਰਾਂਗੇ ਕਿ ਅਸੀਂ ਕਿਹੜੇ-ਕਿਹੜੇ ਟਾਂਕੇ ਯੂਜ਼ ਕਰਦੇ ਹਾਂ।
ਤਾਂ ਚੱਕ ਦੱਬ ਦੇ ਵਿੱਚ ਕੋਈ ਵੀ ਪੁੱਠ ਸਿੱਧ ਨਹੀਂ ਹੁੰਦੀ।
20%।
ਅਸੀਂ ਲਾਈਨਾਂ ਲਗਾਉਣ ਦੇ ਲਈ ਚੱਕ ਦੱਬ ਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਇੱਕ ਲਾਈਨ ਹੋਰ ਲਗਾ ਰਹੀ ਹਾਂ। ਜਾਂ ਫਿਰ ਅਸੀਂ ਨੰਬਰ 2 ਤੇ ਯੂਜ਼ ਕਰਦੇ ਹਾਂ ਜੀ ਡੰਡੀ ਤੋਪਾ। ਡੰਡੀ ਤੋਪੇ ਦੇ ਲਈ ਅਸੀਂ ਇਹਨੂੰ ਸਟੈਮ ਸਟਿਚ ਵੀ ਕਹਿ ਦਿੰਨੇ ਆ। ਜਿਵੇਂ ਅਸੀਂ ਇੱਕ ਟਾਂਕਾ ਭਰਿਆ ਤਾਂ ਉਹਦੇ ਅੱਧ ਦੇ ਵਿੱਚ ਸੂਈ ਅਸੀਂ ਪਿੱਛੇ ਕੱਢ ਲਈ, ਬੈਕ ਕਰ ਲਈ। ਜਿਵੇਂ ਹੁਣ ਅਸੀਂ ਇੱਥੇ ਟਾਂਕਾ ਫੇਰ ਭਰਿਆ ਤਾਂ ਇਹਦੀ ਅੱਧ ਦੇ ਵਿੱਚ ਅਸੀਂ ਸੂਈ ਬੈਕ ਕਰਕੇ ਕੱਢਾਂਗੇ। ਕਹਿਣ ਦਾ ਮਤਲਬ ਹਾਫ ਸਟਿਚ ਪਿੱਛੇ ਨੂੰ ਚਲਾ ਜਾਂਦਾ। ਤਾਂ ਇਹਨੂੰ ਅਸੀਂ ਡੰਡੀ ਤੋਪਾ, punjabi ਦੇ ਵਿੱਚ ਅਸੀਂ ਇਹਨੂੰ ਡੰਡੀ ਤੋਪਾ ਕਹਿੰਦੇ ਆ। ਤਾਂ ਇਹ ਫੁਲਕਾਰੀ ਦੇ ਵਿੱਚ ਜਿਹੜਾ ਅਸੀਂ ਲਾਈਨਾਂ ਲਗਾ ਕੇ ਵਰਕ ਕਰਦੇ ਆ ਜਾਂ ਜਿਹੜੇ ਅਸੀਂ ਬਾਕਸ ਬਣਾਉਣੇ ਆ, ਉਹਨਾਂ ਦੇ ਵਿੱਚ ਅਸੀਂ ਇਹ ਟਾਂਕੇ ਯੂਜ਼ ਕਰਦੇ ਆ, ਠੀਕ ਹੈ ਜੀ। ਚੱਕ ਦੱਬ ਹੋ ਗਈ, ਡੰਡੀ ਤੋਪਾ ਹੋ ਗਿਆ, ਇਹ ਅਸੀਂ ਉਹਨਾਂ ਦੇ ਵਿੱਚ ਯੂਜ਼ ਕਰਦੇ ਆ। ਸੋ ਮੈਂ ਬਾਹਲਾ ਨਹੀਂ ਬਣਾ ਰਹੀ ਹੈਗੀ ਤਾਂ ਕਿ ਵੀਡੀਓ ਲੰਮੀ ਨਾ ਜਾਵੇ। ਇਹ ਹੋ ਗਿਆ ਜੀ ਡੰਡੀ ਤੋਪਾ। ਇਹ ਬਹੁਤ ਜ਼ਿਆਦਾ ਸੋਹਣਾ ਬਣਦਾ ਜੇਕਰ ਤੁਸੀਂ ਮੀਡੀਅਮ ਜਿਹਾ ਟਾਂਕਾ ਭਰਦੇ ਹੋ। ਜੇ ਤੁਸੀਂ ਸੜੋਪੇ ਭਰਨ ਲੱਗ ਗਏ ਐ ਵੱਡੇ ਵੱਡੇ, ਤਾਂ ਫਿਰ ਇਹ ਤੁਹਾਡਾ ਐ ਬਣ ਜਾਊਗਾ ਵਿੰਗਾ ਟੇਢਾ ਜਿਹਾ, ਇਹ ਫਿਰ ਤੁਹਾਡਾ ਸੋਹਣਾ ਨਹੀਂ ਬਣਦਾ, ਫਿਰ ਇਹ ਇਸ ਤਰੀਕੇ ਨਾਲ ਬਣ ਜੂ। ਤਾਂ ਤੁਸੀਂ ਆਹ ਬਣਾਉਣ ਦੇ ਲਈ ਮੀਡੀਅਮ ਜਿਹਾ ਟਾਂਕਾ ਭਰਨਾ, ਬਹੁਤ ਜ਼ਿਆਦਾ ਸੋਹਣਾ ਕੰਮ ਕਰਦਾ ਇਹ ਵੀ। ਹਾਂਜੀ, ਜਿਵੇਂ ਆਹ ਦੋ ਲਾਈਨਾਂ ਲੱਗੀਆਂ ਹੋਈਆਂ ਨੇ, ਇਹ ਲਾਈਨਾਂ ਦੀ ਆਪਾਂ ਬਣਾਉਂਦੇ ਹੁੰਨੇ ਆ ਜਾਂ ਤਾਂ ਰਨਿੰਗ ਸਟਿਚ ਦੇ ਨਾਲ ਜਾਂ ਡੰਡੀ ਤੋਪੇ ਦੇ ਨਾਲ। ਇਹ ਆਪਾਂ ਲਾਈਨਾਂ ਬਣਾ ਲਈਆਂ, ਹੁਣ ਆਪਾਂ ਇਹਦੀ ਫਿਲਿੰਗ ਕਰਨੀ ਆ। ਇਹਦੀ ਫਿਲਿੰਗ ਅਸੀਂ ਕਾਟੀ ਤੋਪੇ ਦੇ ਨਾਲ ਕਰਦੇ ਹੁੰਨੇ ਆ। ਤਾਂ ਆਪਾਂ ਕਾਟੀ ਤੋਪਾ ਪਾਉਣੇ ਆ, ਮੱਖੀ ਤੋਪਾ, ਜਿਹਨੂੰ ਇੰਗਲਿਸ਼ ਦੇ ਵਿੱਚ ਕ੍ਰੋਸ ਸਟਿਚ ਕਹਿ ਦਿੰਦੇ ਆ ਤੇ punjabi ਦੇ ਵਿੱਚ ਮੱਖੀ ਤੋਪਾ ਕਹਿ ਦਿੰਦੇ ਆ। ਸੋ ਇਹ ਜੇਕਰ ਤੁਸੀਂ ਲਾਈਨ ਦੇ ਵਿੱਚ ਕੰਮ ਕਰਨਾ ਹੈ ਨਾ, ਤਾਂ ਇੱਕ ਮਿੰਟ ਇੱਥੋਂ ਕੱਢਾਂ। ਤਾਂ ਤੁਸੀਂ ਪਹਿਲਾਂ ਇਸ ਤਰ੍ਹਾਂ ਤਿਰਛੇ ਟਾਂਕੇ ਪਾਉਂਦੇ ਜਾਓ ਹਨਾ, ਇਸ ਤਰੀਕੇ ਨਾਲ ਤੁਸੀਂ ਤਿਰਛੇ ਟਾਂਕੇ ਪਾਉਂਦੇ ਜਾਓ। ਤਾਂ ਇਹ ਵੀ ਤੁਸੀਂ ਬਹੁਤੇ ਮੋਟੇ ਟਾਂਕੇ ਨਹੀਂ ਬਣਾਉਣੇ। ਫੁਲਕਾਰੀ ਦੇ ਵਿੱਚ ਜਿੰਨਾ ਤੁਸੀਂ ਬਰੀਕ ਕੰਮ ਕਰੋਗੇ, ਤੁਹਾਡਾ ਕੰਮ ਉਨਾ ਹੀ ਸੋਹਣਾ ਆਊਗਾ। ਫਿਰ ਉਸ ਤੋਂ ਬਾਅਦ ਤੁਸੀਂ ਜਿੱਥੇ ਜਾ ਕੇ ਤੁਹਾਡੀ ਲਾਈਨ ਬੈਕ ਹੁੰਦੀ ਆ, ਖਤਮ ਹੁੰਦੀ ਆ ਫਰੇਮ ਦੇ ਵਿੱਚ ਹਨਾ, ਉੱਥੋਂ ਬੈਕ ਹੋ ਜਾਓ। ਤਾਂ ਇਹ ਵਾਲਾ ਜਿਹੜਾ ਟਾਂਕਾ ਅਸੀਂ ਪਾਉਣੇ ਆ ਜੀ, ਇਹਨੂੰ ਅਸੀਂ ਕਹਿ ਦਿੰਨੇ ਆ ਮੱਖੀ ਤੋਪਾ। ਆਪਾਂ ਇੱਕ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਆਪਾਂ ਦੱਸਾਂਗੇ ਕਿ ਬਾਗ ਫੁਲਕਾਰੀਆਂ ਕਿੰਨੇ ਤਰ੍ਹਾਂ ਦੇ ਯੂਜ਼ ਹੁੰਦੇ ਨੇ, ਕਿੰਨੇ ਤਰ੍ਹਾਂ ਦੇ ਡਿਜ਼ਾਈਨ ਹੁੰਦੇ ਆ। ਲਓ ਜੀ, ਇਹ ਹੋ ਗਿਆ ਮੱਖੀ ਤੋਪਾ। ਨੈਕਸਟ ਜਿਹੜਾ ਟਾਂਕਾ ਗਾ, ਆਪਾਂ ਉਹ ਵੀ ਗੱਲ ਕਰਦੇ ਆ ਵੀਡੀਓ। ਹਾਂਜੀ, ਜਿਹੜਾ ਨੈਕਸਟ ਟਾਂਕਾ ਬਹੁਤ ਜ਼ਿਆਦਾ ਵਰਤਿਆ ਜਾਂਦਾ, ਉਹ ਹੁੰਦਾ ਜੀ ਚੋਪ ਦਾ ਟਾਂਕਾ। ਦੇਖੋ, ਜਿਵੇਂ ਆਹ ਟਾਂਕੇ ਦੇ ਵਿੱਚ ਮੈਂ ਗੰਢ ਨਹੀਂ ਦਿੱਤੀ, ਤਾਂ ਚੋਪ ਦੇ ਵਿੱਚ ਅਸੀਂ ਗੰਢ ਨਹੀਂ ਦਿੰਦੇ ਹਨਾ। ਤਾਂ ਇਹਨੂੰ ਐਸੇ ਤਰੀਕੇ ਨਾਲ ਅਸੀਂ ਧਾਗੇ ਨੂੰ ਨੱਪ ਦਿੰਨੇ ਹੁੰਨੇ ਆ। ਇੱਕ ਮਿੰਟ ਬੇਟੇ, ਸਟਾਪ। ਧਾਗਾ ਦੇਖੋ ਇਸ ਤਰ੍ਹਾਂ ਇਹਦੇ ਵਿੱਚ ਨੱਪਿਆ ਗਿਆ ਜੀ।
ਇਹਨੂੰ ਅਸੀਂ ਐਸੇ ਤਰ੍ਹਾਂ ਵਿੱਚ ਨੱਪਣਾ। ਤਾਂ ਜਿਹੜਾ ਚੋਪ ਦਾ ਵਰਕ ਹੁੰਦਾ, ਉਹਦੇ ਵਿੱਚ ਗੰਢ ਨਹੀਂ ਦਿੱਤੀ ਜਾਂਦੀ ਤੇ ਚੋਪ ਦਾ ਵਰਕ ਹਮੇਸ਼ਾ ਬੈਕ ਤੇ ਫਰੰਟ ਸੇਮ ਰਹਿੰਦਾ। ਤਾਂ ਇਹਨੂੰ ਅਸੀਂ ਚੱਕ ਦੱਬ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਵੀ ਉਸੇ ਤਰੀਕੇ ਨਾਲ ਚੱਲਦਾ, ਬਸ ਚੱਕ ਦੱਬ ਹੀ ਹੁੰਦੀ ਹੈ ਇਹਦੇ ਵਿੱਚ, ਪਰ ਤੁਹਾਨੂੰ ਜਿਹੜਾ ਬਣਾਉਣ ਦਾ ਹਿਸਾਬ ਹੋਣਾ ਚਾਹੀਦਾ ਹੈ ਨਾ। ਤਾਂ ਆਪਾਂ ਇੱਕ ਇਹਦੇ 'ਚ ਚੌਰਸ ਬਾਕਸ ਬਣਾ ਰਹੇ ਹਾਂ, ਉਹ ਤੁਸੀਂ ਚੈੱਕ ਕਰੋ ਵੀ ਕਿਵੇਂ ਬਣੂਗਾ। ਇਹਨੂੰ ਅਸੀਂ ਚੋਪ ਦਾ ਵਰਕ ਕਹਿੰਦੇ ਆ। ਮੈਂ ਦੋ ਤਿੰਨ ਬੂਟੀਆਂ ਬਣਾਈਆਂ ਸੀ ਇਹਦੀਆਂ ਤੇ ਮੈਂ ਇਹ ਵਾਲੀ ਬੂਟੀ ਬਣਾ ਰਹੀ ਹਾਂ ਹੁਣ।
ਹੁਣ ਖਤਮ ਹੋ ਜਾ ਧਾਗਾ।
ਧਾਗਾ ਮੁੱਕ ਗਿਆ, ਆਪਾਂ ਹੋਰ ਰੰਗ ਦਾ ਧਾਗਾ ਲਾ ਲਾਂਗੇ।
ਫਿਰ ਬਾਹਰਲੀਆਂ ਡੱਬੀਆਂ ਨੀ ਬਣਾ ਕੇ ਦਿਖਾਉਂਦੇ?
ਹੂੰ?
ਬਾਹਰਲੀਆਂ ਡੱਬੀਆਂ।
ਨਹੀਂ, ਬਾਹਰਲੀਆਂ ਨਹੀਂ ਬਣਾਉਂਦੀ, ਬਸ ਆਹੀ ਬਣਾਉ। ਫਿਰ ਮੇਰਾ ਧਾਗਾ ਮੁੱਕਣ ਵਾਲਾ। ਲੋ ਜੀ, ਇਹ ਬਣ ਗਈ ਆਪਣੀ ਚੋਪ ਦੀ ਡੱਬੀ। ਹਾਂਜੀ, ਜਿਹੜਾ ਅਗਲਾ ਟਾਂਕਾ ਅਸੀਂ ਵਰਤਦੇ ਹਾਂ, ਜਿਵੇਂ ਆਹ ਲਾਈਨਾਂ ਆਪਾਂ ਬਣਾਈਆਂ ਸੀ ਨਾ, ਇਹਨਾਂ ਲਾਈਨਾਂ ਦੀ ਫਿਲਿੰਗ ਅਸੀਂ ਜਾਂ ਤਾਂ ਮੱਖੀ ਤੋਪੇ ਨਾਲ ਕਰਦੇ ਹੁੰਨੇ ਆ, ਕ੍ਰਾਸ ਸਟਿਚ ਦੇ ਨਾਲ, ਜਾਂ ਅਸੀਂ ਇਹਨੂੰ ਫਿਲਿੰਗ ਕਰਦੇ ਹਾਂ ਜੀ ਹਰਿੰਗ ਬੋਨ ਸਟਿਚ ਦੇ ਨਾਲ। ਇਹਦੇ ਲਈ ਅਸੀਂ ਪਹਿਲਾਂ ਟੇਢਾ ਟਾਂਕਾ ਭਰਾਂਗੇ, ਐਂ ਭਰਿਆ, ਫਿਰ ਇੱਕ ਨਿੱਕਾ ਜਿਹਾ ਛੋਟਾ ਜਿਹਾ ਕੱਪੜਾ, ਮਤਲਬ ਕਿ ਟਾਂਕਾ ਅਸੀਂ ਸੂਈ ਦੇ ਉੱਤੇ ਚੱਕਣਾ। ਫਿਰ ਅਸੀਂ ਇੱਧਰ ਆਵਾਂਗੇ, ਇੱਧਰ ਤਿਰਛਾ ਟਾਂਕਾ ਨੀਚੇ ਨੂੰ ਭਰਾਂਗੇ, ਫਿਰ ਥੋੜਾ ਜਿਹਾ ਕੱਪੜਾ ਜਿਹੜਾ ਸੂਈ ਦੇ ਉੱਤੇ ਚੱਕਾਂਗੇ। ਇਹ ਵਾਲੇ ਜਿਹੜੇ ਟਾਂਕੇ ਨੂੰ ਅਸੀਂ ਕਹਿੰਦੇ ਆ ਜੀ ਹਰਿੰਗ ਬੋਨ ਸਟਿਚ। ਇਹਦੇ ਨਾਲ ਅਸੀਂ ਪੱਤੀਆਂ ਦੀ ਫਿਲਿੰਗ ਵੀ ਕਰਦੇ ਆ, ਹਨਾ। ਛੋਟਾ ਜਿਹਾ ਇਹਦੇ ਵਿੱਚ ਕ੍ਰਾਸ ਬਣ ਜਾਂਦਾ, ਜਿਵੇਂ ਆਹ ਵਾਲਾ ਕ੍ਰਾਸ ਬਣ ਗਿਆ, ਹਨਾ, ਹਲਕਾ ਜਿਹਾ, ਜਿਵੇਂ ਆਹ ਕ੍ਰਾਸ ਬਣ ਰਿਹਾ। ਤਾਂ ਇਹ ਵਾਲੀ ਫਿਲਿੰਗ ਦੇ ਨਾਲ ਅਸੀਂ ਲਾਈਨਾਂ ਫਿਲ ਕਰਦੇ ਆ ਤੇ ਇਹ ਵਾਲਾ ਟਾਂਕਾ ਵੀ ਮੇਨ ਯੂਜ਼ ਕੀਤਾ ਜਾਂਦਾ। ਇਹ ਬਾਹਲੇ ਸਟਿਚ ਨਹੀਂ ਹੁੰਦੇ ਫੁਲਕਾਰੀ ਦੇ ਵਿੱਚ, ਬਸ ਇਹੀ ਮੇਨ 5-6 ਸਟਿਚ ਨੇ। ਹਾਂਜੀ, ਇਹ ਵਾਲੇ ਜਿਹੜੇ ਸਟਿਚ ਹੈ, ਇਹ ਮੇਨ ਨੇ ਫੁਲਕਾਰੀ ਦੇ ਵਿੱਚ ਯੂਜ਼ ਕੀਤੇ ਜਾਂਦੇ। ਜੇਕਰ ਕੋਈ ਹੋਰ ਸਟਿਚ ਲੱਗਿਆ ਤਾਂ ਆਪਾਂ ਉਹ ਕਦੇ ਫਿਰ ਹੋਰ ਕਿਸੇ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ, ਹੈ ਨਾ। ਤਾਂ ਇਹ ਵਾਲੇ ਜਿਹੜੇ ਸਟਿਚ ਹੈ, ਇਹ ਮੇਨ ਯੂਜ਼ ਕੀਤੇ ਜਾਂਦੇ ਆ ਲਾਈਨਾਂ ਦੀ ਫਿਲਿੰਗ ਦੇ ਲਈ, ਮੱਖੀ ਤੋਪਾ, ਹਰਿੰਗ ਬੋਨ ਸਟਿਚ। ਇਹਨੂੰ ਅਸੀਂ ਡਬਲ ਵੀ ਭਰ ਸਕਦੇ ਆ, ਇਹ ਸਿੰਗਲ ਦੱਸ ਰਹੀ ਹਾਂ, ਇਹਦੀ ਅਸੀਂ ਡਬਲ ਫਿਲਿੰਗ ਵੀ ਕਰ ਸਕਦੇ ਹਾਂ।
ਮੰਮਾ, ਕਿੰਨੇ ਕੁ ਪਾਉਂਗੀ ਇਹ?
ਬਸ। ਜਿਹੜਾ ਅਗਲੇ ਟਾਂਕੇ ਦੀ ਮੈਂ ਗੱਲ ਕਰ ਰਹੀ ਹਾਂ, ਉਹ ਹੈਗਾ ਜੀ button hole stitch. Button hole stitch ਅਸੀਂ ਫੁਲਕਾਰੀ ਦੀ ਗੁੱਤ ਗੁੰਦਣ ਦੇ ਵਾਸਤੇ, ਮਤਲਬ ਉਹਦੀ ਕੰਨੀ ਦੇ ਉੱਤੇ ਵਰਕ ਕਰਨ ਦੇ ਵਾਸਤੇ ਯੂਜ਼ ਕਰਦੇ ਹਾਂ। ਤਾਂ ਉਹਦੇ ਲਈ ਅਸੀਂ ਕੀ ਕਰਨਾ, ਜਿਵੇਂ ਇੱਕ ਟਾਂਕਾ ਭਰ ਲਿਆ ਤੇ ਦੁਬਾਰੇ ਇੱਕ ਅਸੀਂ ਲੰਮਾ ਟਾਂਕਾ ਭਰਾਂਗੇ ਇਸ ਤਰ੍ਹਾਂ, ਤੇ ਜਿਹੜਾ ਆਹ ਵਾਲਾ ਧਾਗਾ ਇਹਨੂੰ ਅਸੀਂ ਸੂਈ ਦੇ ਮੂਹਰੇ ਰੱਖਣਾ। ਇਹਨੂੰ ਅਸੀਂ ਬਟਨ ਹੋਲ ਸਟਿਚ ਕਹਿੰਦੇ ਆ। ਇਹ ਗੁੱਤ ਗੁੰਦਣ ਦੇ ਲਈ, ਫੁਲਕਾਰੀ ਦੀ ਕੰਨੀ ਦੇ ਉੱਤੇ ਵਰਕ ਕਰਨ ਦੇ ਲਈ ਵਰਤਿਆ ਜਾਂਦਾ। ਸੋ ਇਹ ਵੀ ਮੇਨ ਟਾਂਕਿਆਂ ਦੇ ਵਿੱਚ ਹੀ ਆਉਂਦਾ। ਜੇਕਰ ਤੁਹਾਨੂੰ ਇਹ ਕੰਮ ਨਾ ਆਇਆ ਤਾਂ ਤੁਹਾਡੀ ਜਿਹੜੀ ਫੁਲਕਾਰੀ ਆ ਉਹ ਅਧੂਰੀ ਆ, ਹਨਾ। ਬਾਗ ਦੇ ਉੱਤੇ, ਫੁਲਕਾਰੀਆਂ ਦੇ ਉੱਤੇ, ਟੂਲ ਦੀਆਂ ਫੁਲਕਾਰੀਆਂ ਦੇ ਉੱਤੇ ਸਪੈਸ਼ਲੀ ਇਹ ਕੰਮ ਕੀਤਾ ਜਾਂਦਾ। ਜਾਂ ਕਈ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਕਰੋਸ਼ੀਏ ਦਾ ਕੰਮ ਆਉਂਦਾ ਪਰ ਮੈਨੂੰ ਨਹੀਂ ਆਉਂਦਾ, ਉਹਦੀ ਕੰਨੀ ਦੇ ਉੱਤੇ ਕਰੋਸ਼ੀਏ ਦੇ ਨਾਲ ਵੀ ਕੰਮ ਕਰ ਦਿੰਦੇ ਆ। ਉਹ ਵੀ ਕੀਤਾ ਹੋਇਆ ਕੰਮ ਬਹੁਤ ਸੋਹਣਾ ਲੱਗਦਾ ਕਰੋਸ਼ੀਏ ਦਾ, ਹਨਾ। ਤਾਂ ਇਹ ਵਾਲੀ ਚੀਜ਼ ਹੈ ਜੀ। ਤਾਂ ਇਹ ਵਾਲੇ ਜਿਹੜੇ ਅਸੀਂ ਟਾਂਕਾ ਵਰਤਦੇ ਆ, ਇਹਨੂੰ ਅਸੀਂ ਕਹਿੰਦੇ ਆ ਬਟਨ ਹੋਲ ਸਟਿਚ। ਹਾਂਜੀ, ਜਿਹੜਾ ਇਹ ਵਾਲਾ ਟਾਂਕਾ, ਇਹ ਵਾਲਾ ਟਾਂਕਾ ਵੀ ਅਸੀਂ ਬਾਗ ਦੇ ਵਿੱਚ ਲਾਈਨਾਂ ਭਰਨ ਦੇ ਲਈ ਵਰਤਦੇ ਹਾਂ। ਮੋਸਟਲੀ ਇਹ ਟਾਂਕਾ ਵਰਤਿਆ ਜਾਂਦਾ ਹੈ ਨਾ। ਤਾਂ ਇਹਨੂੰ ਕਹਿੰਦੇ ਆ ਕਰੈਟਨ ਸਟਿਚ। ਮੈਨੂੰ ਪਹਿਲਾਂ ਇਹਦਾ ਨਾਮ ਨਹੀਂ ਪਤਾ ਸੀਗਾ, ਪਰ ਮੈਨੂੰ ਟਾਂਕਾ ਜ਼ਰੂਰ ਪਾਉਣਾ ਆਉਂਦਾ ਸੀ, ਮੈਨੂੰ ਇਹਦਾ ਨਾਮ ਨਹੀਂ ਪਤਾ ਸੀ। ਤਾਂ ਇਹਦਾ ਨਾਮ ਮੈਂ ਕਾਫੀ ਸਰਚ ਕਰਨ ਤੋਂ ਬਾਅਦ ਪਤਾ ਲਾਇਆ। ਤਾਂ ਇਹਦੇ ਲਈ ਤੁਸੀਂ ਕੀ ਕਰਨਾ, ਪਹਿਲਾਂ ਅਸੀਂ ਐਂ ਤਿਰਛਾ ਟਾਂਕਾ ਭਰਾਂਗੇ ਜਿਵੇਂ ਮੈਂ ਭਰਿਆ ਹੋਇਆ ਹੈ ਨਾ। ਤਾਂ ਹੁਣ ਆਪਾਂ ਟਾਂਕੇ ਪਾਏ ਹੋਏ ਸੀ, ਇਹ ਟਾਂਕੇ ਪਾਉਣ ਤੋਂ ਬਾਅਦ ਦੇਖੋ ਤੁਸੀਂ ਕੀ ਕਰਨਾ, ਧਾਗਾ ਐਂ ਟੇਢਾ ਲੈ ਗਏ ਅਸੀਂ, ਧਾਗਾ ਪਿੱਛੇ ਰਹਿ ਗਿਆ, ਸਿੱਧਾ ਟਾਂਕਾ ਭਰਿਆ। ਜਿਹੜਾ ਇਹ ਅਸੀਂ ਸਿੱਧਾ ਟਾਂਕਾ ਭਰਨਾ ਨਾ, ਇਹ ਅਸੀਂ ਐਂ ਸੂਈ ਦੇ ਮੂਹਰੇ ਧਾਗਾ ਕਰਕੇ ਫੇਰ ਭਰਨਾ। ਤਾਂ ਇਹਨੂੰ ਜਿਹੜਾ ਆਹ ਵਾਲਾ ਅਸੀਂ ਟਾਂਕਾ ਚੱਕਿਆ, ਇਹ ਨੱਪ ਲਓ। ਕਹਿਣ ਦਾ ਮਤਲਬ ਅਸੀਂ ਇਹਦੇ ਵਿੱਚ ਬਲ ਹੀ ਪਾਉਣਾ। ਫੇਰ ਐਵੇਂ ਰੱਖਿਆ ਸੀ ਧਾਗਾ ਮੂਹਰੇ, ਧਾਗਾ ਮੂਹਰੇ ਰੱਖਿਆ, ਫੇਰ ਐਵੇਂ ਸਿੱਧਾ ਟਾਂਕਾ ਭਰ ਲਿਆ, ਸਿੱਧਾ ਟਾਂਕਾ ਭਰ ਕੇ ਸੂਈ ਕੱਢ ਲਈ ਆ। ਠੀਕ ਹੈ ਜੀ। ਫੇਰ ਅਸੀਂ ਟੇਢਾ ਲੈ ਗਏ। ਉਸ ਤੋਂ ਬਾਅਦ ਇਹ ਮੈਂ ਲਾਈਨਾਂ ਤਾਂ ਕਰਕੇ ਤਿੰਨ ਲਾਈਨਾਂ ਹੀ ਲਾਈਆਂ ਨੇ, ਆਪਾਂ ਨੂੰ ਅੰਦਾਜ਼ਾ ਹੋ ਜਾਂਦਾ। ਫਿਰ ਅਸੀਂ ਆਹ ਵਾਲਾ ਇੰਨਾ ਕੁ ਕੱਪੜਾ ਚੱਕ ਲਿਆ ਤੇ ਧਾਗਾ ਜਿਹੜਾ ਸੂਈ ਦੇ ਮੂਹਰੇ ਰੱਖਣਾ। ਆਹ ਧਾਗਾ ਅਸੀਂ ਸੂਈ ਦੇ ਮੂਹਰੇ ਰੱਖਾਂਗੇ, ਅਸੀਂ ਫੇਰ ਇੰਨਾ ਕੁ ਜਿਹੜਾ ਕੱਪੜਾ ਚੱਕ ਲੈਣਾ ਇਸ ਤਰ੍ਹਾਂ। ਤਾਂ ਇਹ ਵਾਲਾ ਟਾਂਕਾ ਵੀ ਕਾਫੀ ਯੂਜ਼ ਕੀਤਾ ਜਾਂਦਾ। ਪਹਿਲਾਂ ਮੈਂ ਬਾਗ ਵੇਖੇ ਪੁਰਾਣੇ, ਤਾਂ ਕਾਫੀ ਸਾਰੇ ਬਾਗਾਂ ਦੇ ਵਿੱਚ ਇਹ ਚੀਜ਼ ਪਾਈ ਹੋਈ ਸੀ। ਜਿਹੜਾ ਮੈਂ ਬਾਗ ਕੀਤਾ ਹੋਇਆ ਉਹਦੇ ਵਿੱਚ ਮੈਂ ਇਹ ਚੀਜ਼ ਨਹੀਂ ਵਰਤੀ ਹੋਈ ਹੈ ਨਾ, ਮੈਂ ਮੱਖੀ ਤੋਪਾ ਭਰਿਆ ਹੋਇਆ ਸੀਗਾ।
ਤਾਂ ਮੈਨੂੰ ਇਹ ਚੀਜ਼ ਸੋਹਣੀ ਲੱਗੀ, ਕਿਉਂਕਿ ਜਦੋਂ ਆਪਾਂ ਕਿਸੇ ਕੰਮ ਦੇ ਨਾਲ ਜੁੜ ਜਾਂਦੇ ਹਾਂ ਤਾਂ ਆਪਾਂ ਉਹਦੀ ਸਰਚ ਜ਼ਰੂਰ ਕਰਦੇ ਹਾਂ। ਤਾਂ ਜੋ ਚੀਜ਼ਾਂ ਮੈਨੂੰ ਨਹੀਂ ਆਉਂਦੀਆਂ, ਮੈਂ ਉਹ ਵੀ ਸਿੱਖ ਕੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ। ਤਾਂ ਪਲੀਜ਼ ਮੈਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰਾ ਕੰਮ ਕਿਵੇਂ ਲੱਗਦਾ, ਉਹ ਜ਼ਰੂਰ ਦੱਸਿਓ। ਆਹ ਦੇਖੋ, ਮੈਂ ਧਾਗਾ ਸੂਈ ਦੇ ਮੂਹਰੇ ਰੱਖ ਰਹੀ ਹਾਂ, ਹਨਾ, ਦੱਬ ਕੇ ਚੱਕਣਾ ਟਾਂਕਾ ਇਸ ਤਰ੍ਹਾਂ। ਅਸੀਂ ਸੂਈ ਧਾਗੇ ਦੇ ਵਿੱਚ ਦੀ ਕੱਢਣੀ ਆ। ਸੋ ਇਹ ਟਾਂਕਾ ਵੀ ਮੇਨ ਯੂਜ਼ ਹੁੰਦਾ। ਸੋ ਇਹ ਸੀਗੇ ਜੀ ਮੇਨ ਟਾਂਕੇ ਜਿਹੜੇ ਆਪਾਂ ਫੁਲਕਾਰੀ ਦੇ ਵਿੱਚ ਯੂਜ਼ ਕਰਦੇ ਆ, ਤੇ ਮੈਂ ਵੀਡੀਓ ਸਟਾਪ ਕਰ ਰਹੀ
ਤੁਹਾਨੂੰ ਦੱਸਿਆ ਕਿ ਫੁਲਕਾਰੀ ਦੇ ਵਿੱਚ ਕਿਹੜੇ ਕਿਹੜੇ ਟਾਂਕੇ ਪਾਏ ਜਾਂਦੇ ਆ। ਹਾਈ ਜ਼ੋਰਾਵਰ ਮਾਲਵਾ, ਕਿਹੜੇ ਕਿਹੜੇ ਟਾਂਕੇ ਪਾਏ ਜਾਂਦੇ ਆ। ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੇ ਜਾਣੇ ਜ਼ਰੂਰ ਦੇਖਿਆ ਕਰੋ, ਹਨਾ। ਤਾਂ ਪਲੀਜ਼ ਜੇਕਰ ਤੁਹਾਨੂੰ ਮੇਰਾ ਕੰਮ ਵਧੀਆ ਲੱਗਦਾ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਤਾਂ ਅਸੀਂ ਫੁਲਕਾਰੀਆਂ ਦਾ ਕੰਮ ਵੀ ਕਰਦੇ ਆ। ਸੋ ਮੇਰੇ ਕੋਲੇ ਸੋਹਣੇ ਸੋਹਣੇ ਆਰਡਰ ਆ ਰਹੇ ਆ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੇ, ਇਸ ਤਰ੍ਹਾਂ ਆਰਡਰ ਆਉਂਦੇ ਰਹਿਣ। ਤੇ ਜਿਹੜੀਆਂ ਭੈਣਾਂ ਨੇੜੇ ਦੀਆਂ ਨੇ, ਕੰਮ ਕਰਨਾ ਚਾਹੁੰਦੀਆਂ ਨੇ ਜਾਂ ਕੰਮ ਸਿੱਖਣਾ ਚਾਹੁੰਦੀਆਂ ਨੇ, ਉਹ ਮੇਰੇ ਨਾਲ WhatsApp ਦੇ ਉੱਤੇ ਕੰਟੈਕਟ ਕਰ ਸਕਦੀਆਂ ਨੇ। ਮੈਂ ਹਰ ਇੱਕ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਆਪਦਾ ਨੰਬਰ ਦਿੰਨੀ ਹੁੰਨੀ ਆ, ਤੁਸੀਂ ਉਸ ਨੰਬਰ ਦੇ ਉੱਤੇ WhatsApp ਕਰ ਸਕਦੇ ਹੋ, ਹਨਾ। ਤਾਂ ਤੁਸੀਂ ਮੈਨੂੰ ਮੈਸੇਜ ਛੱਡ ਦਿਆ ਕਰੋ ਤੇ ਆਪਾਂ ਤੁਹਾਡੇ ਨਾਲ ਕੰਟੈਕਟ ਜ਼ਰੂਰ ਕਰਿਆ ਕਰਾਂਗੇ। ਹਰ ਇੱਕ ਕਮੈਂਟ ਦੀ ਮੈਂ ਵੀਡੀਓ ਦੇ ਵਿੱਚ ਰਿਪਲਾਈ ਜ਼ਰੂਰ ਕਰਦੀ ਹਾਂ। ਸੋ ਪਲੀਜ਼ ਵੱਧ ਤੋਂ ਵੱਧ ਕਮੈਂਟ ਕਰੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਲੌਗ ਦੇ ਨਾਲ।